ਜੇ ਕੋਈ ਕਿਸੇ ਨੂੰ ਰੋਟੀ ਦਿੰਦਾ ਹੈ ਤੇ ਮਾਲਕ ਉਹਦੀ ਰੋਟੀ ਨੂੰ ਹੋਰ ਵਧਾਉਂਦਾ ਹੈ। ਜੇ ਕਿਸੇ ਨੂੰ ਕੋਈ ਗਿਆਨ ਵੰਡਦਾ, ਮਾਲਕ ਉਹਦੇ ਗਿਆਨ ਨੂੰ ਹੋਰ ਵਧਾਉਂਦਾ ਹੈ। ਦੁਆਬੇ ਦੇ ਲੋਕ ਮਾਇਆ ਵੰਡਦੇ ਆ ਤੇ ਮਾਲਕ ਇਹਨਾਂ ਨੂੰ ਮਾਇਆ ਦੇ ਵਿੱਚ ਹੀ ਰੰਗੀ ਬੈਠਾ। ਇਹ ਦੁਆਬੇ ਦੇ ਲੋਕਾਂ ਦਾ ਪ੍ਰਤੱਖ ਹੈ। ਜਿੰਨੇ ਮੇਲੇ ਹੁੰਦੇ ਆ ਪੰਜਾਬ 'ਚ ਹੁੰਦੇ ਆ, ਲੱਖਾਂ ਕਲਾਕਾਰਾਂ ਦੀ ਰੋਟੀਆਂ ਪੰਜਾਬ ਦੇ ਮੇਲਿਆਂ 'ਚੋਂ ਚੱਲ ਰਹੀ ਹੈ, ਹਜ਼ਾਰਾਂ ਕਲਾਕਾਰਾਂ ਦੀ ਰੋਟੀ। ਹੁਣ ਦੇਖੋ, ਇੱਕ ਕਲਾਕਾਰ ਦੇ ਨਾਲ ਦੁਆਬੇ 'ਚੋਂ ਕਿੰਨੇ ਘਰ ਪਲ ਰਹੇ ਆ, ਸੁਣਿਓ। ਇਹ 10 ਬਾਊਂਸਰ ਖੜੇ ਆ, 10 10 ਚੁੱਲ੍ਹੇ ਹੋ ਗਏ। ਇਹ 7-8 ਸਾਜੀ ਖੜੇ ਆ, 17 ਚੁੱਲ੍ਹੇ ਹੋ ਗਏ। ਆ ਚਾਰ ਕੋਰਸ ਵਾਲੇ ਖੜੇ ਆ, 21 ਚੁੱਲ੍ਹੇ ਹੋ ਗਏ। ਨਾਲ ਮੁੰਡੇ ਹੋਰ ਆਏ ਆ ਚਾਰ, 25 ਚੁੱਲ੍ਹੇ ਹੋ ਗਏ। 26ਵਾਂ ਚੁੱਲ੍ਹਾ ਮੈਂ ਹੋ ਗਿਆ। ਬਾਬਾ ਜੀ, 26 ਚੁੱਲ੍ਹੇ ਬਲ ਰਹੇ ਆ ਇੱਕ ਕਲਾਕਾਰ ਕਰਕੇ। ਤੇ ਫਿਰ ਕਿੰਨੇ ਕਲਾਕਾਰਾਂ ਨਾਲ ਕਿੰਨੇ ਚੁੱਲ੍ਹੇ ਚੱਲਦੇ ਹੋਣਗੇ, ਕਿੰਨੇ ਬੱਚਿਆਂ ਦੀ ਫੀਸਾਂ ਭਰੀਆਂ ਜਾਂਦੀਆਂ ਹੋਣਗੀਆਂ, ਕਿੰਨੇ ਬੱਚੇ ਪੜ੍ਹਦੇ ਹੋਣਗੇ। ਇਹ ਦੁਆਬੇ ਦੀ ਮਿਹਰਬਾਨੀ, ਦੁਆਬੇ ਆਇਓ, ਮਾਰ ਦੇ ਤਾੜੀ ਖੁੱਲ ਗਏ। ਹੈਂ? ਸਿੰਘਾ ਬੋਲਦਾ ਵੀਰੇ, ਦੁਆਬੇ ਦਾ ਸ਼ੇਰ ਗਵੱਈਆ ਹੈ। ਆ ਜਾ। ਅੱਛਾ, ਜਿਹੜੀ ਚੀਜ਼ ਮੰਗਣ ਲੱਗਾ ਸੀ ਉਹ ਭੁੱਲ ਗਿਆ ਮੈਂ। ਆ ਲੈ ਫੜ। ਇੱਕ ਚੀਜ਼ ਮੰਗਣ ਲੱਗਾ, ਦੁਆਬੇ ਨੂੰ ਦੇ ਦਿਓਗੇ? ਦੇ ਦਿਓਗੇ? 20-20 ਰੁਪਏ ਮੰਗਣ ਲੱਗਾ ਸਾਰੇ।